ਆਪਣੇ ਸਾਹਮਣੇ ਮੋਰਚਾ ਲੱਗਾ ਬੰਦੀ ਸਿੰਘਾਂ ਦਾ, ਦੇਖੋ ਉਹਨਾਂ ਦਾ ਕੋਈ ਕਸੂਰ ਤੇ ਨਹੀਂ।
ਮੈਂ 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 ਬੰਦੀ ਸਿੰਘਾਂ ਦੇ ਨਾਲ ਹਾਂ। ਮੈਨੂੰ ਵੜਨ ਦਿਓ, ਸਭ ਤੋਂ ਪਹਿਲਾਂ ਮੈਂ ਆਵਾਜ਼ ਉਠਾਊਂਗਾ, ਤੁਸੀਂ ਘਬਰਾਓ
ਹਾਂਜੀ, ਤੇ ਹਾਂ, ਪਰ ਵੇਖੋ ਅੱਜ ਆਪਾਂ ਆਵਾਜ਼ ਚੁੱਕੀ ਹੈ, ਅਸੀਂ ਵੀ ਤੁਹਾਡੇ ਨਾਲ ਆ। ਅਗਰ ਜੇ ਤੁਸੀਂ ਸਾਡੇ ਬੰਦੀ ਸਿੰਘ ਜਿਹੜੇ ਇੱਥੇ ਹੁਣ ਦੇਖੋ ਭਾਈ ਅੰਮ੍ਰਿਤਪਾਲ ਦੀ ਮਾਤਾ ਦਾ ਕੀ ਕਸੂਰ ਆ?
ਬਿਲਕੁਲ।
ਅੱਜ ਸੱਤ ਤਰੀਕ ਤੇ ਉਹਨਾਂ ਨੂੰ ਚੁੱਕਿਆ ਹੋਇਆ ਵਾ, ਕਿਉਂਕਿ ਅਸੀਂ ਨਗਰ ਕੀਰਤਨ ਵਾਸਤੇ ਚੱਲੇ ਸੀ ਉੱਥੇ ਜਿਹੜਾ ਦਮਦਮਾ ਸਾਹਿਬ ਹੈ, ਪ੍ਰਸ਼ਾਸਨ ਨੂੰ ਵੀ ਪਤਾ ਵਾ ਤੇ ਕਿੱਥੋਂ ਸਾਨੂੰ ਇੰਡੀਆ ਇੰਡੀਆ ਗੇਟ ਕੋਲੋਂ ਸਾਡੇ ਮਗਰ।
ਉਹ ਬਸ ਕੋਈ ਹਾਂ, ਹਲੋ ਲੋ ਲੋ ਲੋ
ਚਲੋ ਪ੍ਰਸ਼ਾਸਨ ਵੀਰ ਆ ਸਾਡੇ, ਆਪਾਂ ਇਹਨਾਂ ਨੂੰ ਕੁਛ ਨਹੀਂ ਕਹਿਣਾ ਚਾਹੁੰਦੇ, ਪਰ ਸਾਡੇ ਨਾਲ ਹਾਂ ਵੇਖੋ, ਪਰ ਪਰ ਬੇਨਤੀ ਆ ਕਿ ਵੇਖੋ ਹਾਂ ਉਹਨਾਂ ਦੇ ਨ- ਹਾਂਜੀ,
ਨਾ ਨਾ ਕੋਈ ਨਹੀਂ। ਆਪਣੇ ਸੁਣੋ ਸੁਣੋ, ਮੈਂ ਹੁਣ ਤੱਕ ਮਤਲਬ ਹਰ ਮੀਟਿੰਗ ਦੇ ਵਿੱਚ ਹਰ ਥਾਂ ਦੇ ਉੱਤੇ ਇਹਨਾਂ ਨੂੰ ਪਤਾ ਹੈ।
ਕਿ ਸਾਨੂੰ ਤੁਹਾਡੇ ਤੇ ਮਾਣ ਆ, ਅਸੀਂ ਤੁਹਾਨੂੰ ਸੁਣਦੇ ਆ।
ਮੈਂ ਇਸ ਇਸ ਗੱਲ ਦਾ ਮੈਂ ਹਮੇਸ਼ਾ ਹੀ ਵਕੀਲ ਹੈ। ਮੈਂ ਸਭ ਤੋਂ ਪਹਿਲਾਂ ਮੈਂ ਹੀ ਆਵਾਜ਼ ਉਠਾਊਂਗਾ, ਤੁਸੀਂ ਘਬਰਾਓ।
ਹਾਂ, ਪਰ ਇਹ ਵੇਖੋ ਜਿਹੜੇ ਹੁਣ ਹਾਂਜੀ ਹਾਂਜੀ, ਕਿਉਂਕਿ ਵੇਖੋ ਪੰਜਾਬ ਦਾ ਮਸਲਾ ਵਾ, ਜੇ ਤੇ ਭਾਈ ਅੰਮ੍ਰਿਤਪਾਲ ਦਾ ਕੋਈ ਗਲਤ ਡਿਸੀਜਨ ਹੈਗਾ ਹੀ ਫਿਰ ਸਾਨੂੰ ਦੱਸੋ, ਇੱਕ ਅੰਮ੍ਰਿਤ ਛਕਾਉਣਾ ਕੋਈ ਗੁਨਾਹ ਨਹੀਂ ਆ ਤੇ ਪ੍ਰਚਾਰ
ਖਬਰ ਨਹੀਂ ਨਹੀਂ, ਕੋਈ
ਹੁਣ ਘੱਟ ਤਾਂ ਭਾਜੀ ਹੁਣ ਆਪਣੇ ਵੀਰ ਜੀ ਆਪਾਂ ਹੁਣ
ਕਰਨਾ ਵੀ ਕੋਈ ਗੁਨਾਹ ਨਹੀਂ ਆ। ਇਹ ਤਾਂ ਕੰਮ ਸਰਕਾਰ ਅਸੀਂ ਤੁਹਾਡੀ
ਕੋਈ ਨਹੀਂ,
ਇਲੈਕਸ਼ਨ ਦੇ ਵਿੱਚ ਉੱਠੇ
ਇੱਜ਼ਤ ਕਰਦੇ ਪਏ
ਆਪਾਂ ਨਾਲ ਹੈ,
ਆਪਾਂ ਨੂੰ ਤਾਂ ਉਹ ਚੜਾਉਂਦਾ ਹੀ ਹੈ।
ਆ। ਹਾਂਜੀ, ਹਾਂਜੀ,
ਆਪਾਂ ਨਾਲ ਹੈ ਤਾਂ
ਆਪਾਂ ਕੋਈ ਗਲਤ ਕੰਮ ਥੋੜੀ ਕਰਦੇ ਆ।
ਹਾਂਜੀ, ਕਿਉਂਕਿ ਅਸੀਂ ਸਿੱਖਾਂ
ਨਾ ਨਾ ਕੋਈ ਨਹੀਂ, ਤੁਹਾਡੇ ਨਾਲ ਹੈ, ਮੈਂ ਆਵਾਜ਼ ਉਠਾਊਂ।
ਤੇ ਸਿੱਖੀ ਦੇ ਸਿਧਾਂਤ ਦਾ ਹਰ ਇੱਕ ਧਰਮ ਦਾ ਆਪਦਾ ਆਪਦਾ ਪ੍ਰਚਾਰ ਹੁੰਦਾ ਹੈ।
ਅਸੀਂ ਤੁਸੀਂ ਸਾਡੇ ਨੁਮਾਇੰਦੇ ਆ, ਆਪਾਂ ਤੁਹਾਡੇ ਕੋਲ ਹੀ ਫਰਿਆਦ ਕਰਨੀ ਆ
ਕੋਈ ਗੱਲ ਨੀ,
ਹਾਂਜੀ
ਇਸ ਗੱਲ।
ਮੇਰੀ ਡਿਊਟੀ ਆ, ਮੇਰੀ ਡਿਊਟੀ ਆ
ਹਾਂਜੀ, ਪਰ
ਹਾਂਜੀ ਹਾਂ
ਲੋਕਾਂ ਦੀ ਆਵਾਜ਼ ਉਠਾਉਣੀ, ਮੈਂ ਉਠਾਊਂਗਾ,
ਹਾਂਜੀ, ਕਿਉਂਕਿ ਵੇਖੋ
ਹਾਂਜੀ।
ਠੀਕ ਹੈ।
ਮਾਹੌਲ ਵੀ ਬੰਦ ਆ ਇਸ ਵੇਲੇ ਉੱਥੇ।
ਹੁਣ ਇਹਨਾਂ ਦੀ ਇਹ ਵੀ ਆਪਣੇ ਪੁੱਤ ਆ, ਇਹਨਾਂ ਦੀ ਵੀ ਡਿਊਟੀ ਹੈ, ਵਿਚਾਰੇ ਇਹ ਵੀ ਕੀ ਕਰਨ।
ਬੰਦੀ ਸਿੰਘ ਇੱਕ ਗਰੀਬ ਪਰਿਵਾਰ ਆ, ਸਾਰੇ ਅਫੋਰਡੇਬਲ ਨਹੀਂ ਹੈਗੇ, ਕਿਉਂਕਿ ਡਿਬਰੂਗੜ੍ਹ ਜਾਣਾ ਸੌਖੀ ਗੱਲ ਨਹੀਂ ਆ।
ਇਹਦੀ ਬਹੁਤ ਔਖਾ।
ਹਾਂਜੀ, ਬਹੁਤ ਔਖਾ ਜੀ, ਹਾਂ।
ਸਰਕਾਰ ਕੋਲੋਂ ਇਹੋ ਹੀ ਮੰਗ ਹੈਗੀ ਸੀ ਕਿ ਉਹਨਾਂ ਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਲਿਆਂਦਾ ਜਾਏ।
ਤੁਸੀਂ ਤੁਸੀਂ ਮੈਨੂੰ ਥੋੜਾ ਟਾਈਮ ਦਿਓ, ਇਹ ਆਵਾਜ਼ ਮੈਂ ਹੀ ਉਠਾਊਂਗਾ, ਤੁਸੀਂ ਘਬਰਾਓ।
ਹਾਂਜੀ, ਕਿਉਂਕਿ ਸਾਡਾ ਸਾਡੀ ਜਿਹੜੀ ਫੈਮਿਲੀ ਉਹ ਤੁਹਾਡੇ ਉਧਰ ਇਲਾਕੇ 'ਚ ਆ, ਆਪਣੇ ਈਵਨ ਮੈਂ ਤਾਂ ਤੁਹਾਨੂੰ ਸਾਰੇ ਅਸੀਂ ਤੁਹਾਡੇ ਸਪੋਰਟਰ ਹੈਗੇ ਆ, ਤੇ ਇਸ ਕਰਕੇ ਆਪਾਂ ਤੁਹਾਨੂੰ ਬੇਨਤੀ ਆ ਜੇ ਸਰਕਾਰ ਤੁਹਾਨੂੰ।
ਅੱਛਾ ਠੀਕ ਹੈ, ਕੋਈ ਗੱਲ ਨਹੀਂ, ਬੇਨਤੀ ਦੀ ਗੱਲ ਨਹੀਂ, ਤੁਸੀਂ ਹੁਕਮ ਕਰ।
ਹਾਂਜੀ ਹਾਂਜੀ, ਹੁਕਮ ਹੁਕਮ ਇਹੋ ਆ ਕਿ ਹਾਂਜੀ, ਤੇ ਮੈਂ ਪਰਸਨਲੀ ਵੀ ਤੁਹਾਨੂੰ ਮਿਲੂੰਗੀ।
ਵਾਹ ਵਾਹ ਵਾਹ, ਕੋਈ ਗੱਲ ਨਹੀਂ।
ਮੌਜੂਦਾ ਸਰਕਾਰ ਜਿਹੜੀ ਆ ਆਮ ਪਾਰਟੀ ਦੀ ਆ, ਇਸ ਕਰਕੇ ਆਪਾਂ ਉਹਨਾਂ ਦੇ ਅਗਾੜੀ ਗੁਜ਼ਾਰਿਸ਼ ਕੀਤੀ ਆ ਕਿ ਸਾਡੇ ਬੰਦੀ ਸਿੰਘ ਜਿਹੜੇ ਉਹਨਾਂ ਨੂੰ ਰਿਹਾ ਕੀਤੀ ਕੀਤਾ ਜਾਏ। ਦੂਜੇ ਨੰਬਰ ਤੇ ਇਹ ਆ ਕਿ ਵੇਖੋ ਭਾਈ ਅੰਮ੍ਰਿਤਪਾਲ ਦਾ ਕੋਈ ਕਸੂਰ ਨਹੀਂ, ਉਹਨਾਂ ਦੇ ਫੋਨ ਵੀ ਬੰਦ ਆ ਡਿਬਰੂਗੜ੍ਹ ਤੋਂ, ਜਿਹੜੇ ਆਪਾਂ ਪੰਜਾਬ ਦੀਆਂ ਜੇਲ੍ਹਾਂ 'ਚ ਮੰਗ ਕੀਤੀ ਆ ਕਿ ਉਹਨਾਂ ਨੂੰ ਇੱਥੇ ਸ਼ਿਫਟ ਕੀਤਾ ਜਾਏ, ਉਹ ਹਾਲੇ ਤੱਕ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਆਪਾਂ ਧਾਰੀਵਾਲ ਕੋਲੋਂ ਇਹੋ ਹੀ ਮੰਗ ਕੀਤੀ ਆ। ਚਲੋ ਉਹਨਾਂ ਸਾਡੀ ਗੱਲ ਬੜੀ ਧਿਆਨ ਨਾਲ ਸੁਣੀ ਆ। ਸਾਰੇ ਜਿਹੜੇ ਲੀਡਰ ਹੁੰਦੇ ਆ ਚੰਗੇ ਨਹੀਂ ਹੁੰਦੇ ਤੇ ਸਾਰੇ ਮਾੜੇ ਵੀ ਨਹੀਂ ਹੁੰਦੇ। ਬੜੀ ਰਿਸਪੈਕਟ ਦੇ ਨਾਲ ਉਹਨਾਂ ਧਿਆਨ ਨਾਲ ਗੱਲ ਸੁਣੀ ਆ, ਉਹਦੇ ਤੇ ਗੌਰ ਕਰਨ ਨੂੰ ਕਿਹਾ ਵਾ। ਬਾਕੀ ਅੱਗੇ ਵੇਖੋ ਕਾਰਵਾਈ ਕੀ ਕਰਦੇ ਆ ਕੀ ਨਹੀਂ, ਕਿਉਂਕਿ ਇਲੈਕਸ਼ਨ ਵੀ ਸਿਰ ਤੇ ਆਈ ਆ। ਬੜੇ ਮਾਣ ਦੇ ਨਾਲ ਪੰਜਾਬ ਦੇ ਲੋਕਾਂ ਨੇ ਬਾਨਵੇਂ ਸੀਟਾਂ ਦੇ ਕੇ ਝਾੜੂ ਨੂੰ ਬਣਾਇਆ ਸੀ। ਸੋ ਇਸ ਕਰਕੇ ਆਪਾਂ ਕਹਿੰਦੇ ਆ ਕਿ ਦੁਬਾਰਾ ਜਿਹੜੇ ਪਹਿਲੀਆਂ ਸਰਕਾਰਾਂ ਤੋਂ ਸਤਾਏ ਹੋਏ ਲੋਕ ਸੀ, ਉਹਨਾਂ ਨੇ ਇਹ ਸਰਕਾਰ ਬਣਾਈ ਆ, ਤੇ ਜੇ ਇਹ ਸਰਕਾਰ ਵੀ ਜ਼ੁਲਮ ਕਰੂਗੀ ਤੇ ਬਹੁਤ ਹੀ ਮਾੜੀ ਆ ਫਿਰ ਤੇ ਪੰਜਾਬ ਵਾਸਤੇ ਸਾਡਾ ਕੋਈ ਕੋਈ ਵੀ ਜਿਹੜਾ ਸਾਨੂੰ ਸਾਨੂੰ ਸਾਰੇ ਲੋਕਾਂ ਤੋਂ ਯਕੀਨ ਚੁੱਕਿਆ ਗਿਆ ਵਾ। ਇਸ ਕਰਕੇ ਆਪਾਂ ਇਹੋ ਹੀ ਇਹਨਾਂ ਨੂੰ ਬੇਨਤੀ ਕੀਤੀ ਆ।
ਕੀ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ ਉਹਨਾਂ ਵੱਲੋਂ?
ਵਿਸ਼ਵਾਸ ਤੇ ਇਹੋ ਦੇ ਕੇ ਗਏ ਆ ਕਿ ਮੈਂ ਐਜ ਏ ਵਕੀਲ ਵੀ ਆ, ਨੁਮਾਇੰਦਾ ਮੈਂ ਬਾਅਦ ਚ ਆ, ਮੈਂ ਤੁਹਾਡੀ ਗੱਲ ਜਿਹੜੀ ਹੈ, ਮੈਂ ਤੁਹਾਡੀ ਆਵਾਜ਼ ਜਿਹੜੀ ਆ ਚੁੱਕਾਂਗਾ ਤੇ ਮੈਂ ਇਸ ਇਸ ਗੱਲ ਦੇ ਨਾਲ ਤੁਹਾਡੇ ਨਾਲ ਸਹਿਮਤ ਆ ਜੋ ਤੁਸੀਂ ਕਹਿ ਰਹੇ ਹੋ। ਜਿੱਦਾਂ ਹੁਣ ਭਾਈ ਸਾਹਿਬ ਦੀ ਮਾਤਾ ਜੀ ਆ, ਬਿਨ ਕਸੂਰ ਤੋਂ ਉਹਨਾਂ ਨੂੰ ਉਦੋਂ ਚੁੱਕਿਆ ਗਿਆ ਵਾ, ਤੇ ਉਹਨਾਂ ਬਾਰੇ ਵੀ ਅਸੀਂ ਗੱਲ ਕੀਤੀ ਆ।
ਭੈਣੇ, ਜਦੋਂ ਅੰਬੇਦਕਰ ਨੇ ਕਾਨੂੰਨ ਬਣਾਇਆ ਸੀ, ਸਾਰੇ ਭਾਰਤੀਆਂ ਲਈ ਇੱਕ ਕਾਨੂੰਨ ਸੀ।
ਹਾਂਜੀ।
ਤੁਸੀਂ ਕੀ ਮਹਿਸੂਸ ਕਰ ਰਹੇ ਹੋ? ਅਸੀਂ ਸਿੱਖ ਬਰਾਦਰੀ ਦੇ ਨਾਲ ਹੈ। ਹੁਣ ਤੁਸੀਂ ਤੁਹਾਨੂੰ ਭਰੋਸਾ ਦੇ ਕੇ ਗਏ ਨੇ, ਇਹਨਾਂ ਨੇ ਭਰੋਸਾ ਦਿੱਤਾ, ਇਹੀ ਗ੍ਰਿਫਤਾਰ ਕਰਾਉਣ ਵਾਲੇ ਨੇ, ਇਹੀ ਐਨਐਸਏ ਲਾਉਣ ਵਾਲੇ ਨੇ, ਇਹੀ ਭਰੋਸਾ ਦੇਣ ਵਾਲੇ ਨੇ।
ਹਾਂਜੀ। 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 ਐਨ ਐਸ ਏ ਲਾਉਣ ਵਾਲੇ ਨੇ। ਹਾਂਜੀ ਹਾਂਜੀ, ਇੱਕ ਮਿੰਟ।
ਇਹ ਸਾਡੇ ਲਈ ਕਾਨੂੰਨ ਹੋਰ ਹੈ ਤੇ ਇਹਨਾਂ ਲਈ ਕਾਨੂੰਨ ਹੋਰ ਹੈ।
ਹਾਂਜੀ ਹਾਂਜੀ, ਉਹ ਵੇਖੋ, ਡਾਕਟਰ ਅੰਬੇਦਕਰ ਦੇ ਸਾਰਾ ਸਿੱਖ ਜਗਤ, ਸਾਰਾ ਜਗਤ ਜਿਹੜਾ ਇਹਨਾਂ ਦਾ ਸਤਿਕਾਰ ਕਰਦਾ ਡਾਕਟਰ ਸਾਹਿਬ ਦਾ।
ਸਹੀ ਆ।
ਸਾਰਾ ਆਪਾਂ ਜਿਹੜੇ ਸਿੱਖ ਆ, ਸਾਰੇ ਇਹਨਾਂ ਦੇ ਕਾਨੂੰਨ ਨੂੰ ਮੰਨਦੇ ਆ, ਕਿਉਂਕਿ ਡਾਕਟਰ ਅੰਬੇਦਕਰ ਦਾ ਕਾਨੂੰਨ ਜਿਹੜਾ
ਆਪਣੇ ਹੱਕਾਂ ਦੀ ਗੱਲ ਲੈਣ ਲਈ ਅਸੀਂ ਜੇ ਕੋਈ ਸੰਘਰਸ਼ ਕਰਦੇ ਆ, ਸਾਡੇ ਤੇ ਐਨਐਸਏ ਲਗਾ ਦਿੱਤਾ ਜਾਂਦਾ, ਫਿਰ ਇਹ ਸਾਨੂੰ ਭਰੋਸਾ ਦੇ ਦਿੰਦੇ ਨੇ ਅਸੀਂ ਕੁਝ ਕਰਾਂਗੇ, ਅਸੀਂ ਕੁਝ ਕਰਾਂਗੇ।
ਕਰਦੇ ਆ। ਹਾਂਜੀ, ਲਗਾ ਦਿੱਤਾ। ਹਾਂ, ਹਾਂਜੀ।
ਤੁਸੀਂ ਇਹਨਾਂ ਦੇ ਭਰੋਸਿਆਂ ਤੇ ਵਿਸ਼ਵਾਸ ਕਰਦੇ ਹੋ?
ਅਸੀਂ ਨਹੀਂ ਕਰਦੇ ਵਿਸ਼ਵਾਸ, ਪਰ ਸਾਡਾ ਫਰਜ਼ ਹੀ ਵੀ ਇੱਕ ਵਾਰੀ ਆਪਾਂ ਸ਼ਾਂਤਮਈ ਇਹਨਾਂ ਨੂੰ ਪੁੱਛਦੇ ਐਜ਼ ਏ ਨੁਮਾਇੰਦੇ ਆ ਤਾਂ ਕਰਕੇ।
ਜੀ ਜੀ। ਤੁਸੀਂ ਅੰਮ੍ਰਿਤਪਾਲ ਦੇ ਜੀ ਕੀ ਲੱਗਦੇ ਹੋ?
ਅਸ ਮੈਂ ਮਾਸੀ।
ਠੀਕ ਹੈ ਜੀ। ਤੁਸੀਂ ਜੀ? ਠੀਕ ਹੈ ਜੀ। ਤੁਸੀਂ ਸਰਦਾਰ ਜੀ? ਲਓ ਜੀ, ਡਾਕਟਰ ਭੀਮ ਰਾਓ ਅੰਬੇਦਕਰ ਨੇ ਸੰਵਿਧਾਨ ਬਣਾਇਆ ਸੀ ਭਾਰਤ ਦੇ ਲਈ ਇੱਕ, ਸਾਰਿਆਂ ਲਈ ਧਾਰਾਵਾਂ ਇੱਕ ਲੱਗਦੀਆਂ ਸਨ, ਪਰ ਇੱਥੇ ਕਾਨੂੰਨ ਕੁਝ ਹੋਰ ਹੀ ਹੈ।
ਤੁਹਾਡੇ ਵੀ ਪਰਿਵਾਰ ਦਾ ਕੋਈ ਹੈਗਾ
ਭਾਈ ਸਾਹਿਬ ਦੇ ਨਾਲ ਡਿਬਰੂਗੜ੍ਹ।
ਡਿਬਰੂਗੜ੍ਹ?
ਇਹਨਾਂ ਦਾ ਬੇਟਾ ਫੌਜੀ ਦੇ ਮਾਤਾ।
ਇੱਕ ਸਾ-
ਅੱਧੇ ਘੰਟੇ ਦਾ ਦਸ ਵਜੇ ਦਾ।
ਇੱਕ
ਕੀ ਕਹਿਣਾ ਚਾਹੋਗੇ ਤੁਸੀਂ, ਕੀ ਮੰਗ ਕਰਦੇ ਹੋ ਸਰਕਾਰ ਤੋਂ?
ਇਹੋ ਹੀ ਮੰਗ ਕਰਦੇ ਆ ਵੀ ਬੱਚਿਆਂ ਵਾਲਾ ਘਰ ਘਰ ਨੂੰ ਪਹੁੰਚੇ ਤੇ ਜਾਂ ਇੱਥੇ ਦੁ- ਅਹ ਪ- ਪੰਜਾਬ ਲਿਆਂਦਾ ਜਾਵੇ। ਇੰਨਾ ਚਾਲੀ ਹਜ਼ਾਰ ਲਾ ਕੇ ਅਸੀਂ ਕਿੱਥੋਂ ਜਾ ਸਕਦੇ ਹਾਂ?
Subscribe to One India channel and never miss an update.